ਇੱਕ ਆਫੀਸਰ ਸੀਗੇ, ਸਰਦਾਰ ਜੀ ਸੀਗੇ, ਉਹ ਬਹੁਤ ਵਾਇਰਲ ਹੋਏ ਸੀਗੇ।
ਹਾਂਜੀ,
ਉਹਨਾਂ ਨੇ ਵੱਲੋਂ ਰੇਡ ਪਾਈ ਜਾਂਦੀ ਸੀ ਰੇਹੜੀਆਂ ਦੇ ਉੱਤੇ, ਜਿਹੜੇ ਫੇਕ ਪ੍ਰੋਡਕਟਸ ਨੇ ਜਿਹੜੇ ਜਾਂ ਫਿਰ ਜਿਹੜੇ ਮਿਲਾਵਟੀ ਕੋਈ ਪ੍ਰੋਡਕਟਸ ਨੇ ਜਿਹੜੇ ਵੇਚ ਰਹੇ ਨੇ, ਚਾਹੇ ਖਾਣ ਪੀਣ ਦੀ ਚੀਜ਼ ਹੋਵੇ ਚਾਹੇ ਕੁਛ ਹੋਵੇ, ਹਨਾ, ਉਹਨਾਂ ਨੇ ਬਹੁਤ ਉਹ ਵਾਇਰਲ ਹੋਏ ਸੀਗੇ ਉਸ ਵੇਲੇ, ਲੋਕਾਂ ਨੇ ਸ਼ਲਾਘਾ ਵੀ ਕੀਤੀ।
ਜੀ ਬਾਈ।
ਲੇਕਿਨ ਉਸ ਤੋਂ ਬਾਅਦ ਉਹਦੇ ਨੂੰ ਲੈ ਕੇ ਵੀ ਲੋਕ ਅਵੇਅਰ ਵੀ ਹੋਏ ਲੇਕਿਨ ਉਸ ਤੋਂ ਬਾਅਦ ਉਹਨਾਂ ਨੂੰ ਪਾਰਟੀ ਦੇ ਵੱਲੋਂ ਜਿਹੜੀ ਟਿਕਟ ਦੇਣ ਦੀ ਗੱਲ ਦਿੱਤੀ ਗਈ ਸੀਗੀ ਨਾ ਵੀ ਹਾਂ ਟਿਕਟ ਮਿਲ ਜੂਗੀ, ਵਾਪਸ ਮੋੜਤਾ ਹੀ, ਉਹ ਤੋਂ ਉਹਨੂੰ ਰਾਸਤੇ ਦੇ ਵਿੱਚ ਹੀ ਵਾਪਸ ਮੋੜਤਾ।
ਜੀ।
Then ਉਸ ਤੋਂ ਬਾਅਦ ਉਹਨਾਂ ਨੇ ਕੋਈ ਹੋਰ ਪਾਰਟੀ ਜੁਆਇਨ ਕਰ ਲਈ ਸੀਗੀ।
ਪਾਰਟੀ ਜੁਆਇਨ ਕਰ
ਵੀ ਲੱਗਦਾ ਕਿ ਜਦੋਂ ਕੋਈ ਐਦਾਂ ਦਾ ਪਰਸਨ ਕੋਈ ਅੱਗੇ ਆਉਂਦਾ ਹੈ ਤਾਂ ਉਹਨਾਂ ਨੂੰ ਪੋਲੀਟੀਕਲ ਮੈਟਰਸ ਦੇ ਵਿੱਚ ਕਿਸੇ ਤਰ੍ਹਾਂ ਇਨਵੋਲਵ ਕਰਕੇ ਪਿੱਛੇ ਕਰ ਦਿੱਤਾ ਜਾਂਦਾ ਹੈ।
ਪਿੱਛੇ ਗੱਲ ਬਾਈ ਜੀ, ਮੈਂ ਤੁਹਾਨੂੰ ਹੋਰ ਜਿਵੇਂ ਪਹਿਲਾਂ ਵੀ ਗੱਲ ਵੀ ਇਹ ਜੇ ਕਹੀਏ ਵੀ ਆਮ ਲੋਕ ਹੀ ਅੱਗੇ ਆ ਸਕਣਗੇ, ਕਿਉਂਕਿ ਇਹ ਜਿਹੜਾ ਮਤਲਬ ਐਡਾ ਕਾਰੋਬਾਰ ਹੈ, ਐਡੀ ਮੰਨ ਲਓ ਪ੍ਰੋਪਰਟੀ, ਇਹ ਕਈ ਲੱਖਾਂ ਕਰੋੜਾਂ ਦੇ ਵਿੱਚ ਹੈ। ਮੰਨ ਲਓ ਤੁਸੀਂ ਲੁਧਿਆਣੇ ਲਾ ਲਓ ਵੀ ਜਿੰਨੀ ਕੰਜੰਪਸ਼ਨ ਲੁਧਿਆਣੇ ਹੈ ਪਨੀਰ ਦੀ, ਦੁੱਧ, ਤੁਸੀਂ ਰੈਸਟੋਰੈਂਟ ਲਾਓ, ਡੈਰੀਆਂ ਲਾ ਲਓ, ਰੈਸਟੋਰੈਂਟ ਲਾ ਲਓ, ਤੇ ਤੁਸੀਂ ਅਨੇਕਾਂ ਮੰਨ ਲਓ ਕਈ ਹਜ਼ਾਰਾਂ ਲੁਧਿਆਣੇ ਦੇ ਵਿੱਚ ਪਾਪੂਲੇਸ਼ਨ, ਮੰਨ ਲਓ ਕਈ ਕਰੋੜਾਂ 'ਚ ਪਾਪੂਲੇਸ਼ਨ ਤਾਂ ਆਪਣੀ ਲੱਖਾਂ 'ਚ ਹੈ। ਤੇ ਪਰ ਜੇ ਆਪਾਂ ਦੁਕਾਨਾਂ ਦੀ ਗੱਲ ਕਰੀਏ, ਚਾਹੇ ਡੈਰੀਆਂ ਦੀ ਕਰੀਏ ਜਾਂ ਸਵੀਟ ਸ਼ਾਪ ਦੀ ਕਰੀਏ ਜਾਂ ਅਨੇਕਾਂ ਜਿਹੜੇ ਕੰਜ਼ਿਊਮਰ ਨੇ, ਆਮ ਕੰਜ਼ਿਊਮਰ ਨੇ ਵੀ ਹੈ ਨਾ ਵਰਤੋਂ ਵਾਲੇ, ਵੀ ਉਹ ਕਿੰਨੇ ਨੇ, ਹਜ਼ਾਰਾਂ ਦੇ ਵਿੱਚ ਨੇ। ਤੇ ਜਿਹੜੇ ਉਹ ਹਜ਼ਾਰ ਇੰਨੇ ਲੋਕ ਨੇ ਮੰਨ ਲਓ ਉਹ ਯਾਰ ਮੰਨ ਲਓ ਅਵੇਅਰ ਕਿਉਂ ਨਹੀਂ ਹੈ? ਜਿਵੇਂ ਹੁਣ ਤੁਸੀਂ ਇਹਨਾਂ ਦੀ ਗੱਲ ਕੀਤੀ ਵੀ ਆਹ ਤੁਹਾਡੇ ਅਫਸਰ ਸੀ, ਠੀਕ ਹੈ ਗੱਲ, ਉਹਨਾਂ ਨੇ ਅਨੇਕਾਂ ਜਾ ਕੇ ਰੇਡਾਂ ਵੀ ਕਰੀਆਂ, ਸਾਰਾ ਕੁਝ ਕਰੀਆ, ਲੋਕ ਵੀ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਬਹੁਤ ਐਪਰੀਸ਼ੀਏਟ ਕੀਤਾ ਲੋਕਾਂ ਨੇ, ਹਨਾ। ਮੰਨ ਲਓ ਉਹ ਮੁੜ ਕੇ ਪੋਲੀਟੀਕਲ ਪਾਰਟੀਆਂ ਕੰਨੀ ਹੋ ਗਏ, ਮੰਨ ਲਓ ਉਹਨਾਂ ਨੂੰ ਫਿਰ ਇਹ ਤਾਂ ਵੀ ਆਪਣੇ ਵਿਸ਼ੇ ਤੋਂ ਭਟਕ ਗਏ ਉਹ। ਜੇ ਘੱਟੋ ਘੱਟ ਉਹ ਆਪਣੀ ਨੌਕਰੀ ਦੇ ਦੌਰਾਨ ਉਹਨਾਂ ਨੇ, ਉਹ ਕਹਿੰਦੇ ਮੈਨੂੰ ਥ੍ਰੈਟ ਆਉਂਦੇ ਨੇ। ਬਾਈ ਜੀ, ਜਦੋਂ ਕੋਈ ਆਪਾਂ ਜਿਵੇਂ ਕਹਿੰਦੀ ਗੱਲ ਧਰਮ ਕਰਮ ਦੀ ਜਾਂ ਕੋਈ ਸੱਚ ਦੀ ਗੱਲ ਕਰਾਂਗੇ ਤਾਂ ਰਾਹ 'ਚ ਰੋੜੇ ਆਉਂਦੇ ਨੇ, ਇਹ ਨੋ ਡਾਊਟ। ਤੁਹਾਨੂੰ ਪੈਰ ਖਿੱਚਣ ਵਾਲੇ, ਲੱਤਾਂ ਖਿੱਚਣ ਵਾਲੇ ਤੁਹਾਨੂੰ ਆਮ ਹੀ ਮਿਲਣਗੇ, ਤੁਹਾਨੂੰ ਨੁਕਸਾਨ ਵੀ ਕਈ ਵਾਰ ਝੱਲਣਾ ਪੈਂਦਾ ਵਾ, ਇਹ ਕੋਈ ਆਮ ਛੋਟੀਆਂ ਗੱਲਾਂ ਨਹੀਂ। ਪਰ ਤੁਸੀਂ ਆਪਣੀ ਜੇ ਆਪਦੀ ਕੁਰਸੀ ਨਾਲ ਜਾਂ ਆਪਣੇ ਉਹਦੇ ਨਾਲ ਜਸਟਿਸ ਕਰਨਾ ਵਾ ਤਾਂ ਫਿਰ ਤੁਹਾਨੂੰ ਇਸ ਮੁੱਦੇ ਚੱਕਦੇ। ਮੰਨ ਲਓ ਉਹਨਾਂ ਨੇ ਚੱਕੇ ਵੀ, ਪਹਿਲਾਂ ਪਹਿਲਾਂ ਤਾਂ ਬੜਾ ਆਪਾਂ ਨੂੰ ਵੀ ਚੰਗਾ ਲੱਗਿਆ ਵੀ ਠੀਕ ਹੈ ਯਾਰ, ਕੋਈ ਤਾਂ ਹੈ ਸਾਡੀ ਗੱਲ ਕਰਨ ਵਾਲਾ, ਕੋਈ ਤਾਂ ਹੈ ਸਾਡੀ ਜਿਹੜੀ ਇਹਨਾਂ ਨੂੰ ਐਡੇ ਜਿਹੜਾ ਹੈ ਮਾਫੀਆ ਵਾ ਇਹਨੂੰ ਕੋਈ ਨੱਥ ਪਾ ਰਿਹਾ। ਪਰ ਅਖੀਰ ਨੂੰ ਜਦੋਂ ਹੁਣ ਮੰਨ ਲਓ ਆਪ ਕਿਸੇ ਪਾਰਟੀ 'ਚ ਹੋ ਗਏ, ਜਦੋਂ ਦੇਖੀਆਂ ਫਿਰ ਉਹ ਨਮੋਸ਼ੀ ਦਾ ਸਾਡੇ ਵਰਗਾ ਆਮ ਲੋਕਾਂ ਨੂੰ ਆਪਾਂ ਨੂੰ ਸਾਹਮਣਾ ਕਰਨਾ ਪੈਂਦਾ ਯਾਰ ਵੀ ਇਹ ਸਾਡੀ, ਅਸੀਂ ਤਾਂ ਇਹ ਤੋਂ ਕੋਈ ਆਸ ਇੱਕ ਜਾਗੀ ਸੀ ਵੀ ਇਹ ਕੋਈ ਚੰਗਾ ਕੰਮ ਕਰਨਗੇ, ਪਰ ਉਹਨਾਂ ਨੇ ਆਸ ਹੀ ਖਤਮ ਕਰਤੀ, ਆਪ ਉਹ ਪਾਰਟੀਆਂ 'ਚ ਵੜ ਗਏ ਜੀ।
ਹੁਣ ਤੁਸੀਂ ਵੀ ਇੱਕ ਲਹਿਰ ਚਲਾ ਲਈ ਆ, ਹੁਣ ਕੱਲ੍ਹ ਨੂੰ ਤੁਹਾਨੂੰ ਟਿਕਟ ਮਿਲ ਜੇ ਫੇਰ।
ਉਹ ਨਹੀਂ ਨਹੀਂ ਬਾਈ, ਇਹ ਤਾਂ ਤੈਨੂੰ ਦੱਸੀ ਆ ਨਾ ਗੱਲ ਮੈਂ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ, ਇਹ ਤਾਂ ਜ਼ਰੂਰ ਹੁੰਦੀਆਂ ਹੁੰਦੀਆਂ ਨੇ ਚੀਜ਼ਾਂ। ਮਤਲਬ ਕੋਈ ਵੀ ਚੀਜ਼ ਤੁਸੀਂ ਕੋਈ ਚੰਗੀ ਕਰੋਗੇ ਤਾਂ ਉਹਦੇ ਪਿੱਛੇ ਥੱਲੇ ਤੁਹਾਨੂੰ ਕੋਈ ਨਾ ਕੋਈ ਜ਼ਰੂਰ ਮੰਨ ਲਓ ਹੁੰਦਾ ਵਾ ਗੱਲ। ਅਗਲਾ ਕਹਿੰਦਾ ਯਾਰ ਇਹ ਤਾਂ ਫੇਮਸ ਹੋਣ ਲਈ ਇਹ ਚੀਜ਼ਾਂ ਕਰ ਰਹੇ ਨੇ, ਪਰ ਫੇਮਸ ਨਹੀਂ ਭਾਈ ਸਾਹਿਬ, ਹੱਥ ਬੰਨੇ ਤੁਹਾਡੇ ਮੂਹਰੇ ਭਰਾਵੋ, ਕੋਈ ਸਾਨੂੰ ਟਿਕਟਾਂ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ। ਪਰ ਇਹ ਆ ਵੀ ਜਿਹੜੀਆਂ ਜ਼ਹਿਰ ਨੇ, ਤੁਸੀਂ ਇੱਕ ਦੇਖੋ ਕਿ ਮੰਨ ਲਓ ਅਸੀਂ NGO ਚਲਾਉਂਦੇ ਬਾਈ ਜੀ, ਪੂਰੇ ਪੰਜਾਬ ਦੇ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਦਾ, ਅਸੀਂ ਆਮ ਹੀ ਅਕਸਰ ਪੂਰੇ ਪੰਜਾਬ 'ਚ ਲਾ ਲਓ ਜਾਂ ਕਿਤੇ ਲਾ, ਹੁਣ ਅਸੀਂ ਮੰਨ ਲਓ ਆਪਣਾ ਇੱਕ ਐਕਸਪੀਰੀਅੰਸ ਆ, ਤੁਸੀਂ ਹੁਣ ਕੀ ਹੋ ਵੀ ਇੱਕ ਤਜਰਬਾ ਮੰਨ ਲਓ ਤੌਰ 'ਤੇ ਆਏ ਹੋ ਵੀ ਆਪਾਂ ਤਜਰਬਾ ਆਪਣਾ ਸਾਂਝਾ ਕਰੀਏ। ਹੁਣ ਤਜਰਬਾ ਸਾਂਝਾ ਤਾਂ ਇਹੀ ਆ ਵੀ ਤੁਸੀਂ ਯਾਰ ਰੇਸ਼ੋ ਪਿੰਡਾਂ 'ਚ ਕੱਢ ਲਓ, ਰੇਸ਼ੋ ਕੱਢ ਲਓ ਤੁਸੀਂ, ਪਹਿਲਾਂ ਗੱਲ ਤਾਂ ਸਾਡੀ ਜਿਹੜੀ ਜਵਾਨੀ ਸੀ ਉਹ ਬਾਹਰ ਚਲੀ ਗਈ। ਮੰਨ ਲਓ ਅਸੀਂ ਪਿੰਡ ਦੀ ਗੱਲ ਕਰੀਏ, 25-30 ਜਾਣੇ ਹੁੰਦੇ ਸੀ, ਅਸੀਂ ਸਿਰਫ ਇੱਕ ਦੋ ਜਾਣੇ ਰਹਿ ਗਏ। ਮੰਨ ਲਓ ਸਾਡੀ ਜਿਹੜੀ ਜਵਾਨੀ ਹੈ ਪੰਜਾਬ ਦੀ, ਜਿਨ੍ਹਾਂ ਨੇ ਇਹ ਸਾਡਾ ਵਿਰਸਾ, ਸਾਡੀ ਪੰਜਾਬੀਅਤ, ਸਾਡਾ ਜਿਹੜਾ ਇਹ ਸਾਡਾ ਪੁਰਾਣਾ ਕਲਚਰ ਜਿਹੜਾ ਸਾਂਭਣਾ ਸੀ ਅਸੀਂ, ਉਹ ਤਾਂ ਯਾਰ ਬਾਹਰ ਚਲੇ ਗਏ, ਬਾਹਰ ਜਾ ਕੇ ਕਮਾਈਆਂ ਕਰਨ ਲੱਗ ਗਏ। ਪਰ ਹੁਣ ਜਿਹੜੇ ਇੱਥੇ ਆ ਗਏ, ਹੁਣ ਦੂਜੀ ਤੁਸੀਂ ਮਤਲਬ ਵੀ ਅੱਗੇ ਬਿਹਾਰ ਯੂਪੀ ਵਾਲੇ ਨੇ ਜਿੰਨੇ, ਤੁਸੀਂ ਦੇਖੋ ਪੰਜਾਬ ਦੇ ਜਿਹੜੇ ਕਾਰੋਬਾਰਾਂ ਦੀ ਮੰਨ ਲਓ ਗੱਲ ਕਰਦੇ ਆਪਾਂ ਵੀ ਜਿਹੜਾ ਕਾਰੋਬਾਰ ਨੇ ਯਾਰ, ਸਾਡੇ ਪੰਜਾਬੀਆਂ ਨੇ ਤਾਂ ਕਾਰੋਬਾਰ ਬੰਦ ਕਰ ਲਏ ਆਪਦੇ। ਛੋਟੇ ਕਾਰੋਬਾਰ ਕੀ ਨੇ, ਜਿਹੜੇ ਸਾਡੇ ਪ੍ਰਵਾਸੀ ਨੇ ਉਹਨਾਂ ਨੇ ਆ ਕੇ ਸਾਡੇ ਪੰਜਾਬ ਤੇ ਜਿਹੜੇ ਛੋਟੇ ਕਾਰੋਬਾਰ ਨੇ ਉਹਨਾਂ 'ਤੇ ਕਬਜ਼ਾ ਕਰ ਲਿਆ। ਮੈਂ ਤੁਹਾਨੂੰ ਹੁਣ ਇੱਕ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਮੈਂ ਤੁਹਾਨੂੰ ਇੱਕ ਅੱਗੇ ਵੀ ਦੱਸਿਆ ਵੀ ਇੱਕ ਪ੍ਰਵਾਸੀ ਹੈ ਮੰਨ ਲਓ ਬਈ ਉਹ ਕੋਈ ਸਬਜ਼ੀ ਦਾ, ਕੋਈ ਰੇਹੜੀ ਦਾ ਕੰਮ ਕਰਦਾ। ਬਾਈ ਜੀ, ਜੇ ਉਹਦੀ ਇਨਕਮ ਦੀ ਗੱਲ ਕਰੀਏ, ਮੰਨ ਲਓ ਕਈ ਨੇ, ਇੱਕ ਨਹੀਂ ਹੈ, ਕਈ ਨੇ। ਜੇ ਮੈਂ ਤੁਹਾਨੂੰ ਉਹ ਦੱਸਾਂ ਗੱਲ, ਕਈ ਕਰੋੜਾਂ 'ਚ ਯਾਰ ਉਹਦੀ ਜਾਇਦਾਦ ਆ। ਸਾਡੇ ਨਾਲੋਂ ਵੀ ਅੱਗੇ ਬਣੇ ਹੋਏ ਨੇ। ਪ੍ਰਵਾਸੀਆਂ ਦੀ ਗੱਲ ਕਰ ਰਹੇ ਹਾਂ ਵੀ ਜਿਨ੍ਹਾਂ ਨੇ ਕੋਈ ਆ ਕੇ, ਜਿਹੜੇ ਪੁਰਾਣੇ ਸੀ, ਮੰਨ ਲਓ ਇਸ ਟਾਈਮ ਉਹਨਾਂ ਦੀ 50-60 ਸਾਲ ਉਮਰ ਹੈ, ਉਹਨਾਂ ਨੇ ਜਵਾਨੀ ਪਹਿਰੇ ਉਹ ਆਏ ਹੋਣਗੇ, ਉਹਨਾਂ ਨੇ 20-30 ਸਾਲ ਪਿੱਛੇ ਹੁਣ ਕਮਾਈ ਕੀਤੀ। 20-30 ਸਾਲ ਦੇ ਵਿੱਚ ਉਹਨਾਂ ਨੇ ਇਸ ਟਾਈਮ ਕਮਾਈ ਕਰਕੇ ਇਸ ਟਾਈਮ ਉਹਨਾਂ ਨੇ ਕਰੋੜਾਂ ਦਾ ਜਿਹੜਾ ਅੰਪਾਇਰ ਉਹ ਆਪਣਾ ਖੜ੍ਹਾ ਕੀਤਾ ਹੋਇਆ। ਤੇ ਸਾਡੇ ਵਾਲੇ ਅਸੀਂ ਬਾਹਰ ਚਲੇ ਗਏ ਤੇ ਹੁਣ ਇੱਥੇ ਆ ਕੇ ਸਾਡੇ ਪ੍ਰਵਾਸੀਆਂ ਨੇ ਜਿਹੜਾ ਹੈ ਉਹ ਕਬਜ਼ਾ ਕਰ ਲਿਆ। ਤੇ ਉਹ ਪਲੱਸ ਜਿਹੜੀ ਹੁਣ ਦੂਜੀ ਲਾ ਲਓ ਤੁਸੀਂ, ਹੁਣ ਆਪਾਂ ਇਹ ਆ ਗਈ ਦੁੱਧ ਪਨੀਰ ਵਾਲੀ, ਉਦੋਂ ਬਾਅਦ ਤੁਸੀਂ ਆਹ ਮਿਲਾਵਟਖੋਰੀ ਲਾ ਲਓ, ਜਿਹੜੇ ਆ ਸਾਡੇ ਆਹ ਕੋਈ ਰੇਹੜੀਆਂ 'ਤੇ ਨੇ ਜਿਹੜਾ ਖਾਣਾ ਪੀਣਾ ਆ। ਲਾਸਟ ਦੇ ਵਿੱਚ ਮੈਂ ਤੁਹਾਨੂੰ ਇੱਕ ਦੱਸਦਾ ਯਾਰ, ਉਹ ਬੜੀ ਮੈਨੂੰ ਵੀ ਆਈ ਹੈ ਤਾਂ ਸਾਡਾ ਕੋਈ ਸਰਦਾਰ ਭਾਈ, ਚਲੋ ਆਪਾਂ ਕਹਿੰਦੇ ਆ ਵੀ ਰੁਜ਼ਗਾਰ ਕਰੋ। ਉਹ ਯਾਰ ਰੁਜ਼ਗਾਰ ਤਾਂ ਕਰੋ ਭਰਾਵਾ, ਕਿਸੇ ਦੇ ਤੁਸੀਂ ਜਾਨ ਨਾਲ ਤਾਂ ਨਾ ਖੇਡੋ ਨਾ। ਉਹਨੇ ਦੇਖ ਲਾ ਪਲਾਸਟਿਕ ਹੀ ਮੈਂ ਕਹਿੰਦਾ ਤੇਲ 'ਚ ਘੋਲਤਾ ਉਹਨੇ।
ਕਾਰਵਾਈ ਵੀ ਹੋਈ ਉਹਤੇ।
ਹਾਂ, ਮੈਂ ਉਹੀ ਗੱਲ ਵੀ ਸਰਕਾਰ ਉਦੋਂ ਬਾਅਦ ਜਦੋਂ ਉਹਨੇ ਘੋਲਿਆ ਮਾਂ ਦੇ ਪੁੱਤ ਨੇ ਵੀ, ਉਦੋਂ ਬਾਅਦ 'ਚ ਫੂਡ ਵਾਲੇ ਸੇਫਟੀ ਵਾਲੇ ਆਏ, ਉਹਨਾਂ ਨੇ ਉਹਨੂੰ ਜੁਰਮਾਨਾ ਕੀਤਾ ਮੋਟਾ, ਉਹਨੂੰ ਜੁਰਮਾਨਾ ਭਰਿਆ। ਠੀਕ ਹੈ, ਰੁਜ਼ਗਾਰ ਕਰਨਾ ਮਾੜੀ ਗੱਲ ਨਹੀਂ, ਪਰ ਪਤੰਦਰਾ ਤੂੰ ਤਾਂ ਪਲਾਸਟਿਕ ਲਾ ਕੇ ਉਹ ਪਲਾਸਟਿਕ ਹੀ ਉਹਦੇ ਵਿੱਚ ਘਿਓ ਦੇ ਵਿੱਚ ਘੋਲੀ ਜਾਂਦਾ। ਪਲਾਸਟਿਕ ਮੰਨ ਲਓ ਤੇ ਦਿਖਣਾ ਥੋੜ੍ਹਾ ਉਹਦੇ 'ਚ, ਮੰਨ ਲਓ ਪਲਾਸਟਿਕ ਉਹ 'ਚ ਦਿਖਣਾ ਨਹੀਂ, ਉਹ 'ਚ ਘੁਲ ਜਾਣਾ। ਹੁਣ ਉਹ ਤੇਲ ਦੇ ਵਿੱਚ ਘੁਲ ਗਿਆ, ਘੁਲ ਕੇ ਉਹ ਵਿੱਚ ਪਕੌੜੇ ਤਲਤੇ ਉਹਨੇ, ਪਕੌੜੇ ਤਲਣ ਦੇ ਨਾਲ ਉਹਨੇ ਉਹ ਵਿੱਚ ਆ ਗਿਆ। ਉਹ ਜਦੋਂ ਅੰਦਰ ਜਾਊਗਾ, ਹੁਣ ਪਲਾਸਟਿਕ ਤੁਹਾਡੇ ਅੰਦਰ ਗਿਆ ਵਾ ਯਾਰ, ਉਹਨੇ ਕੁਛ ਨਾ ਕੁਛ ਤਾਂ ਨੁਕਸਾਨ ਕਰਨਾ।
ਅੱਛਾ, ਇੱਕ ਹੋਰ ਚੀਜ਼ ਮੈਨੂੰ ਚੇਤੇ ਆ ਗਈ ਆ।
ਜੀ।
ਕਹਿੰਦੇ ਕਿ ਪੰਜਾਬੀਆਂ ਨੂੰ ਪਤਾ ਵਾ ਵੀ ਹਾਂ ਵੀ ਦਹੀਂ ਕੀ ਚੀਜ਼ ਹੁੰਦੀ ਆ, ਹਨਾ, ਵੀ ਆਪਾਂ ਨੂੰ ਹੁੰਦਾ ਵੀ ਦਹੀਂ ਹੁੰਦਾ ਬੜਾ ਗਾੜ੍ਹਾ ਹੁੰਦਾ ਸੀ, ਆਪਾਂ ਉਸ ਨੂੰ ਖਾਂਦੇ ਹਾਂ ਬੜੇ ਚਾਵਾਂ ਦੇ ਨਾਲ।
ਹਾਂਜੀ ਹਾਂਜੀ।
ਮੈਂ ਦੇਖਦਾ ਪਿਆ ਸੀ ਵੀ ਇੱਕ ਅਸੀਂ ਰੇਹੜੀ ਦੇ ਉੱਤੇ ਭਟੂਰੇ ਖਾਣ ਲੱਗੇ ਹਾਂ ਤੇ ਉਹਦੇ ਵਿੱਚ ਨਾ ਉਹਨੇ ਦਹੀਂ ਪਾ ਕੇ ਦਿੱਤਾ। ਉਹਨੂੰ ਸਵਾਲ ਕੀਤਾ ਮੇਰੇ ਨਾਲ ਦੇ ਨੇ, ਕਹਿੰਦਾ ਯਾਰ ਆਹ ਕੀ ਤੁਸੀਂ ਦਿੱਤਾ ਵਾ ਬੂੰਦੀ ਪਾ ਕੇ? ਕਹਿੰਦਾ ਜੀ ਇਹ ਦਹੀਂ ਆ। ਉਹ ਬਣਾਈ ਉਹਦੀ ਲੱਸੀ ਪਈ ਸੀ। ਉਹ ਕਹਿੰਦੇ ਆ ਵੀ ਹਾਂਜੀ ਨਹੀਂ ਨਹੀਂ ਜੀ, ਇਹ ਸਾਡੇ ਐਵੇਂ ਦਿੱਤੀ ਜਾਂਦੀ ਆ, ਵੀ ਅਸੀਂ ਇਸੇ ਤਰ੍ਹਾਂ ਹੀ ਦਿੰਦੇ ਆ। ਤੇ ਉੱਥੇ ਉਹਦੇ ਵੀ ਇਹੀ ਵਰਡ ਸੀਗਾ, ਕਹਿੰਦਾ ਯਾਰ ਵੀ ਹੁਣ ਦੇਖ ਲੈ ਪ੍ਰਵਾਸੀ ਵੀ ਇਸ ਨੂੰ ਚੀਜ਼ ਨੂੰ ਚਲਾਉਂਦੇ ਆ, ਪੰਜਾਬੀ ਚਲਾ ਨਹੀਂ ਸਕਦੇ। ਕਾਸ਼ ਸਾਨੂੰ ਇਸ ਚੀਜ਼ ਜਿਹੜੀ ਹੈ ਪਿਓਰ ਮਿਲ ਜਾਂਦੀ, ਕਾਸ਼ ਦਹੀਂ ਹੀ ਹੁੰਦਾ ਉਹ।
ਪਿਓਰ ਪਿਓਰ। ਮੈਂ ਉਹੀ ਕਹਿਣਾ ਬਾਈ ਜੀ, ਹੁਣ ਮੰਨ ਲਓ ਤੁਸੀਂ ਗੱਲ ਕਰ ਰਹੇ ਹੋ, ਕਿਉਂਕਿ ਉਹ ਜਿਹੜਾ ਪੰਜਾਬੀ ਹੋਊਗਾ ਜਾਂ ਹੋਰ ਆਪਣਾ ਇੱਥੋਂ ਪੰਜਾਬ ਦਾ ਵਸਨੀਕ ਹੋਊਗਾ, ਉਹ ਮੰਨ ਲਓ ਇਸ ਮੈਂ ਤਾਂ ਸਮਝਦਾ ਗੱਲ ਵੀ ਦਿਲੋਂ ਕੋਈ ਬੰਦਾ ਕਿਸੇ ਦੀ ਸਿਹਤ ਨਾਲ ਜਾਂ ਕਿਸੇ ਦੇ, ਕਿਉਂਕਿ ਸਾਡੇ ਖੂਨ ਦੇ ਵਿੱਚ ਜਰਮ ਹੀ ਸਾਡੇ ਇਹੋ ਜਿਹੇ ਨੇ ਵੀ ਕੋਈ ਵੀ ਬੰਦਾ ਸਾਡਾ ਜਿਹੜਾ ਪੰਜਾਬ ਤੋਂ ਆ, ਉਹ ਕਿਸੇ ਨਾਲ ਯਾਰ ਇਸ ਤੌਰ 'ਤੇ ਧੋਖਾ ਨਹੀਂ ਕਰੂਗਾ, ਉਹ ਕਹਿ ਕੇ ਚੀਜ਼ ਵੇਚੂਗਾ। ਪਰ ਜਿਹੜਾ ਹੁਣ ਮੰਨ ਲਓ ਤੁਸੀਂ ਹੁਣ ਰੇਹੜੀਆਂ ਤੇ ਲਾ ਲਓ ਯਾਰ, ਮੰਨ ਲਓ ਆਇਡੈਂਟੀਫਿਕੇਸ਼ਨ ਕੌਣ ਕਰੂਗਾ ਇਹ ਵੀ ਕੀ ਖਵਾ ਰਹੇ ਨੇ? ਮੰਨ ਲਓ ਜਿਹੜੀ ਹੁਣ ਇੰਨੀਆਂ ਰੇਹੜੀਆਂ ਨੇ ਪ੍ਰਵਾਸੀਆਂ ਦੀਆਂ ਲਾ ਲਓ ਜਾਂ ਹੋਰ ਲਾ ਲਓ ਯਾਰ, ਉਹ ਰੇਹੜੀਆਂ ਤੇ ਕੀ ਵਿਕ ਰਿਹਾ ਤੇ ਕੀ ਖਾ ਰਹੇ? ਮੰਨ ਲਓ ਮੈਨੂੰ ਯਾਦ ਆ, ਤੁਸੀਂ ਹੱਸੋਗੇ ਵੀ ਸਾਡੇ ਪਿੰਡ ਦੇ ਵਿੱਚ ਮੈਨੂੰ ਲੱਗਦਾ ਵੀ 2000 ਸਨ ਦੇ ਵਿੱਚ ਆਹ ਬਰਗਰ ਜਿਹੜਾ ਹੁੰਦਾ, ਬਰਗਰ ਆਪਾਂ ਕਹਿ ਦਿੰਦੇ ਆ, ਇਹ 2000 ਸਨ ਦੇ ਵਿੱਚ ਸਾਡੇ ਪਿੰਡ ਆਇਆ ਸੀ। ਸਾਡੇ ਉਹ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ ਬੰਦਾ, ਉਹ ਪਹਿਲੀ ਵਾਰ ਉਹ ਬਰਗਰ ਲੈ ਕੇ ਆਇਆ। ਉਹ ਬੜਾ ਬਈ ਉਹ ਦੇਖਣ ਜਾਇਆ ਕਰੀਏ ਵੀ ਕੀ ਆ ਬਈ, ਖਾ ਕੇ ਦੇਖੋ ਬਈ ਉਹ ਫਲਾਣਾ, ਮਤਲਬ ਸ਼ੋਕੀ ਕਹਿ ਦਿੰਦੇ ਆ ਸਾਡੇ ਪਿੰਡ ਜਿਹੜੇ ਹੋਣਗੇ ਸਾਡੇ ਗਿੱਲਾਂ ਵਾਲੇ ਸਭ ਜਾਣਦੇ ਨੇ, ਉਹ ਸ਼ੋਕੀ ਸਾਡੇ ਪਿੰਡ ਦੇ ਵਿੱਚ ਪਹਿਲੀ ਵਾਰ ਬਰਗਰ ਲੈ ਕੇ ਆਇਆ 2000 ਦੇ ਵਿੱਚ। ਹੋਰ ਵੀ ਮੈਨੂੰ ਲੱਗਦਾ ਪਤਾ ਨਹੀਂ ਉਦੋਂ ਪਹਿਲਾਂ ਕਿਸੇ ਨੇ ਖਾਧਾ ਜਾਂ ਨਹੀਂ ਹੈ। ਸਾਡੇ ਪਿੰਡ ਦੇ ਵਿੱਚ 2000 ਸਨ ਦੇ ਵਿੱਚ, 2001 ਦੇ ਵਿੱਚ ਹੋਣਾ, ਅਸੀਂ ਉਦੋਂ 8ਵੀਂ 10ਵੀਂ ਚ ਹੁੰਦੇ ਸੀ। ਮੰਨ ਲਓ ਉਦੋਂ ਉਹ ਲੈ ਕੇ ਆਇਆ ਤੇ ਉਹ ਇੰਨੀ ਕਿਉਰਿਓਸਿਟੀ, ਉਦੋਂ ਬਾਅਦ ਚ ਬਰਗਰਾਂ ਦੀ ਭਰਮਾਰ ਹੋ ਗਈ। ਮਤਲਬ ਇੱਕ ਫਾਸਟ ਫੂਡ ਕਹਿ ਦਿੰਦੇ ਆਪਾਂ, ਹਨਾ। ਮੰਨ ਲਓ ਅੱਗੇ ਕੀ ਸੀ ਵੀ ਅੱਗੇ ਜਦੋਂ ਆਪਾਂ ਖਾਂਦੇ ਸੀ, ਮੰਨ ਲਓ ਘਰਾਂ ਦੇ ਵਿੱਚ ਸੀ, ਜਦੋਂ ਸਾਡੀ ਉਮਰ ਸੀਗੀ, ਅਸੀਂ ਸਕੂਲੇ ਮੰਨ ਲਓ ਜਾਣਾ ਜਾਂ ਗਰਾਊਂਡਾਂ ਦੇ ਵਿੱਚ ਖੇਡਣਾ ਜਾਂ ਹੋਰ ਕਰਨਾ, ਉਹ ਕੀ ਸੀ ਘਰੇਲੂ ਸਾਡੀ ਜਿਹੜੀ ਹੁੰਦੀ ਸਾਰਾ ਘਰੇਲੂ ਖਾਣਾ ਹੁੰਦਾ ਸੀ। ਬਾਹਰਲਾ ਖਾਣਾ ਕੋਈ ਰੈਸਟੋਰੈਂਟ ਹੁਣ ਤੁਸੀਂ ਦੇਖੋ, ਪਹਿਲਾਂ ਤਾਂ ਤੁਸੀਂ ਆਹ ਨਵਾਂ ਹੀ ਚੱਲ ਪਏ ਜਿਹੜੇ ਬਰਗਰਾਂ ਦੇ ਕਿੰਨੇ ਕਿੰਨੇ ਤੁਸੀਂ ਵੱਡੇ, ਆਪਾਂ ਅੱਗੇ ਕਿਸਾਨੀ ਵੇਲੇ ਵੀ ਚਲੋ ਸਮਝ ਰੱਖਦੇ ਹਾਂ ਵੀ ਕਾਰਪੋਰੇਟ ਦੀ ਗੱਲ ਕੀਤੀ ਹੈ। ਕਾਰਪੋਰੇਟ ਯਾਰ ਕਾਰਪੋਰੇਟ ਹੀ ਆ ਇਹ, ਕਿੱਡੇ ਸਾਡੇ ਸ਼ੋਰੂਮ ਨੇ। ਤੁਸੀਂ ਅੱਗੇ ਦੇਖੋ ਵੀ ਇੱਕ ਹੋਰ ਤੁਹਾਨੂੰ ਮੈਂ ਬਰਗਰਾਂ ਦੀ ਦੱਸਾਂ ਵੀ ਅੱਗੇ ਦੋਰਾਹੇ ਤੁਹਾਨੂੰ ਵੀ ਯਾਦ ਹੋਣਾ ਵੀ ਦੋਰਾਹੇ ਅੱਗੇ ਪਹਿਲੀ ਵਾਰ ਮੈਕਡੋਨਲਡ ਖੁੱਲਿਆ ਸੀ। ਵੀ ਆਪਾਂ ਚਲੋ ਬ੍ਰਾਂਡ ਦਾ ਉਹਨਾਂ ਵੀ ਉਹ ਉੱਥੇ ਲੋਕ ਵੀ ਇੱਥੋਂ ਜਾ ਕੇ ਲੁਧਿਆਣੇ ਉਹ ਦੋਰਾਹੇ ਜਾਂਦੇ ਸੀ, ਲੁਧਿਆਣੇ ਹੈ ਨਹੀਂ ਸੀ, ਦੋਰਾਹੇ ਖੁੱਲਿਆ ਸੀ ਪਹਿਲਾਂ, ਉਹ ਦੋਰਾਹੇ ਇੱਥੋਂ ਜਾ ਕੇ ਦੋਰਾਹੇ ਖਾਂਦੇ ਸੀ। ਹੁਣ ਤਾਂ ਮੈਨੂੰ ਲੱਗਦਾ ਸਾਡੇ ਇੱਥੋਂ ਤੁਰ ਪਈਏ ਆਪਾਂ 5 ਕਿਲੋਮੀਟਰ ਦੇ ਵਿੱਚ 4-5 ਹੋਣਗੇ ਯਾਰ, ਕਿਲੋਮੀਟਰ ਤੇ ਸਾਨੂੰ ਇਹ ਚੀਜ਼ਾਂ, ਇਹ ਕਾਰਪੋਰੇਟ ਜਿਹੜਾ ਹੈ ਵੀ ਇਹ ਭਾਰੀ ਹੋ ਗਿਆ। ਆਪਣੀ ਜਿਹੜੀਆਂ ਨਰੋਲ ਘਰ ਦੀਆਂ ਚੀਜ਼ਾਂ ਸੀ ਉਹ ਤੋਂ ਅਸੀਂ ਪਰੇ ਹੋ ਗਏ। ਤੇ ਜਿਹੜਾ ਇਹ ਨੁਕਸਾਨ ਝੱਲ ਰਹੇ ਹਾਂ ਆਪਾਂ, ਇੰਨੀਆਂ ਬਿਮਾਰੀਆਂ ਲਾਹਮਤ ਅਸੀਂ ਲੈ ਲਈ, ਇੰਨਾ ਕੁਝ ਅਸੀਂ ਆਪਦੇ ਪਿੰਡੇ ਤੇ ਹੰਢਾ ਰਹੇ ਹਾਂ, ਉਹ ਸਿਰਫ ਸਾਡੀਆਂ ਗਲਤੀਆਂ ਨੇ ਬਾਈ ਜੀ। ਕਿਉਂਕਿ ਅਸੀਂ ਆਪਣੀਆਂ ਜਿਹੜੀ ਲਾ ਲਓ ਤੁਸੀਂ ਵੀ ਆਪਣੀਆਂ ਚੀਜ਼ਾਂ ਤੋਂ ਪਰੇ ਹੋ ਗਏ, ਇਹਨਾਂ 'ਚ ਸਾਨੂੰ ਵਿਸ਼ਵਾਸ ਜਾਗਣ ਲੱਗ ਗਿਆ ਵੀ ਮੰਨ ਲਓ ਵੀ ਪਤਾ ਨਹੀਂ ਕੀ ਸਾਨੂੰ ਕੋਈ ਨਵਾਂ ਪਰੋਸ ਕੇ ਦਿੰਦਾ, ਜਾਂ ਉਹ ਲਿਸ਼ਕ ਪੁਸ਼ਕ ਸਾਨੂੰ ਸ਼ੋਅਰੂਮਾਂ ਦੇ ਵਿੱਚ ਸੀਸਿਆਂ ਦੇ ਵਿੱਚ ਸਾਨੂੰ ਲਿਸ਼ਕ ਪੁਸ਼ਕ ਮਿਲਦੀ ਆ, ਤੇ ਉਹ ਸਾਨੂੰ ਮਤਲਬ ਇਸ ਹੱਦ ਤੱਕ ਇੰਨੀਆਂ ਬਿਮਾਰੀਆਂ ਜਾਂ ਲਾ ਲਓ ਉਹ ਸਾਨੂੰ ਹੁਣ ਘੇਰਿਆ ਹੋਇਆ ਬਾਈ ਜੀ।
ਚਾਟੀ ਦੀ ਲੱਸੀ ਇੱਕ ਸਾਲ ਪਹਿਲਾਂ ਬੜੀ ਮਸ਼ਹੂਰ ਹੋਈ ਸੀਗੀ, ਹੁਣ ਵੀ ਮੇਰੇ ਖਿਆਲ ਚੱਲਦੀ ਆ।
ਹਾਂਜੀ।
ਚਾਟੀ ਦੀ ਲੱਸੀ ਜਿਹੜੀ ਪਹਿਲਾਂ ਦੇਖੀ ਜਾਂਦੀ, ਕਹਿੰਦੇ ਕਾੜ੍ਹੀ ਜਾਂਦੀ ਸੀ ਉਹ ਨਾ ਪੂਰੀ ਚੰਗੀ ਤਰ੍ਹਾਂ ਕਾੜ ਕੇ ਲਾਲ ਰੰਗ ਹੋ ਜਾਂਦਾ, ਫੇਰ ਪੀਤੀ ਜਾਂਦੀ ਸੀ। ਫਿਰ ਹੁਣ ਸੜਕਾਂ ਦੇ ਉੱਤੇ ਦੇਖਣ ਨੂੰ ਮਿਲਦਾ ਜਦੋਂ ਵੀ ਜਿਹੜਾ ਲਿਖ ਦਿੰਦਾ ਚਾਟੀ ਦੀ ਲੱਸੀ ਲਓ ਜੀ 20 ਰੁਪਏ। ਉਹ ਵੀ ਚੀਜ਼ ਤੇ ਉੱਤੇ ਮੈਂ ਮੇਰੇ ਖਿਆਲ 'ਚ ਹੋਣੀ ਚਾਹੀਦੀ ਕਾਰਵਾਈ। ਵਾਕਈ ਦੇ ਵਿੱਚ ਉਹ ਚੀਜ਼ ਪਿਓਰ ਹੈਗੀ ਹੈ ਕਿ ਨਹੀਂ, ਕਿ ਵਾਕਈ ਚਾਟੀ ਲੱਸੀ ਹੈਗੀ ਵੀ ਆ ਕਿ ਬਸ ਵੈਸੇ ਹੀ ਉਹ ਕਹਿ ਦਈਏ ਵੀ ਚੱਕ ਕੇ ਬਸ
ਮੈਂ ਉਹੀ ਬਾਈ ਜੀ ਤੁਹਾਨੂੰ ਦੱਸਾਂ ਵੀ ਚਾਟੀ ਦੀ ਲੱਸੀ ਕੀ ਸੀ ਵੀ ਸਾਡੀ ਦਾਦੀ ਹੁੰਦੀ ਸੀ ਮੰਨ ਲਓ, ਉਹ ਕੀ ਸੀ ਵੀ ਸਵੇਰੇ ਦੁੱਧ ਰੱਖ ਦੇਣਾ, ਜਿਵੇਂ ਸਵੇਰੇ ਧਾਰਾਂ ਕੱਢੀਆਂ ਜਾਂ ਹੋਰ, ਉਹ ਸਵੇਰੇ ਦੁੱਧ ਰੱਖ ਦੇਣਾ ਆਖ ਮਤਲਬ ਹਾਰੇ ਦੇ ਵਿੱਚ, ਉਹ ਸਾਰੀ ਦਿਹਾੜੀ ਦੁੱਧ ਨੇ ਕੜ੍ਹੀ ਜਾਣਾ।
ਮੰਨ ਲਓ ਪੂਰੀ ਦਿਹਾੜੀ ਉਹਨੇ ਨਿੰਮੀ ਉਹ ਗੈਸ ਜਾਂ ਆਪਾਂ ਕਹਿੰਦੇ ਹਾਂ ਗੋਹਿਆਂ ਦੇ ਉੱਤੇ, ਜਿਵੇਂ ਕਹਿੰਦੇ ਹਾਂ ਹਾਰੇ ਦੇ ਵਿੱਚ, ਮੰਨ ਲਓ ਗੋਹੇ ਲਾ ਕੇ ਜਾਂ ਲੱਕੜ ਲਾ ਕੇ ਉਹਨੂੰ ਹਾਰੇ ਦੇ ਵਿੱਚ ਰੱਖ ਦੇਣਾ।
ਹਾਰੇ ਦੇ ਵਿੱਚ। ਹਾਰੇ ਦੇ ਵਿੱਚ।
ਉਹਨੇ ਪੂਰੀ ਦਿਹਾੜੀ ਮੰਨ ਲਓ ਮਿੰਨੀ ਮਿੰਨੀ ਅੱਗ ਦੇ ਉੱਤੇ ਉਹਨੇ ਮੰਨ ਲਓ ਕੜ੍ਹੀ ਜਾਣਾ, ਕੜ੍ਹੀ ਜਾਣਾ, ਉਹਦਾ ਰੰਗ ਲਾਲ ਹੋ ਜਾਂਦਾ ਸੀ। ਤੇ ਸ਼ਾਮ ਨੂੰ ਉਹਨਾਂ ਨੂੰ ਆਪਾਂ ਜਾਗ ਲਾ ਦੇਣਾ। ਜਦੋਂ ਦੂਜੇ ਦਿਨ ਉਹਨੂੰ ਕਾੜ੍ਹਨਾ, ਉਹ ਲੱਸੀ ਤੁਹਾਡੀ ਮੰਨ ਲਓ ਲਾਲ ਭਣਕ ਮਾਰਦੀ ਹੁੰਦੀ ਸੀ। ਮੰਨ ਲਓ ਜੇ ਕਹੀਏ ਗਾੜ੍ਹੀ ਰੂਪ ਦੇ ਵਿੱਚ। ਤੇ ਜਿਹੜੀ ਮੱਖਣੀ ਹੁੰਦੀ ਸੀਗੀ ਉਹ ਵੀ ਤੁਸੀਂ ਜਾਂ ਹੁਣ ਤਾਂ ਅੱਜ ਕੱਲ੍ਹ ਤੁਸੀਂ ਮੱਖਣੀ ਦੇਖੋ ਬਿਲਕੁਲ ਐ ਚਿੱਟੀਆਂ ਦੁੱਧ ਵਰਗੀਆਂ ਪਈਆਂ, ਮਰੂੰ ਵਰਗੀ ਆ, ਪਰ ਉਹਦਾ ਕੀ ਸੀ ਵੀ ਉਹਦਾ ਇੱਕ ਟੇਸਟ ਸੀਗਾ ਜਿਹੜਾ ਮੰਨ ਲਓ ਪੂਰੀ ਕੜ੍ਹ ਕੇ ਪੂਰਾ ਦਿਨ ਉਹ 'ਤੇ ਪ੍ਰੋਸੈਸ ਚੱਲਦਾ ਸੀ। ਤੇ ਉਹ ਸਮੇਂ ਦੇ ਵਿੱਚ ਦੇਖੋ ਤੁਸੀਂ ਮੰਨ ਲਓ ਅੱਜ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ, ਕਿਸੇ ਟਾਈਮ ਅਸੀਂ ਕਰਦੇ ਸੀ ਵੀ ਲੱਸੀ ਦੇਖ ਲਓ ਤੁਸੀਂ, ਹੁਣ ਲੱਸੀ ਪੈਕਟਾਂ ਦੇ ਵਿੱਚ ਤੁਹਾਨੂੰ ਮਿਲਦੀ ਹੈ ਆਮ।
ਦੁੱਧ ਵੀ ਮਿਲਣ ਲੱਗ ਗਿਆ ਪੈਕਟਾਂ।
ਦੁੱਧ ਵੀ ਪੈਕਟਾਂ ਦੇ ਵਿੱਚ ਮਿਲਦਾ। ਚਲੋ ਦੁੱਧ ਤਾਂ ਆਪਾਂ ਕਿਸੇ ਹੱਦ ਤੱਕ ਸੋਚ ਸਕਦੇ ਹਾਂ, ਪਰ ਲੱਸੀ ਦਾ ਕਿਸੇ ਨੇ ਨਹੀਂ ਸੋਚਿਆ ਸੀ ਵੀ ਲੱਸੀ ਵੀ ਕੁਦਰਤੀ ਪੈਕਟਾਂ ਦੇ ਵਿੱਚ ਆਪਾਂ ਨੂੰ ਮਿਲੂਗੀ, ਹੈ ਨਾ। ਤੇ ਇਹ ਵੱਡਾ ਕਾਰਨ ਇਹੀ ਹੈ ਗੱਲ ਵੀ ਜਿਹੜੀ ਪੁਰਾਣੀਆਂ ਚੀਜ਼ਾਂ ਸੀ ਬਾਈ ਜੀ, ਬੜਾ ਮੰਨ ਲਓ ਸਾਨੂੰ ਹੁਣ ਲੋਕ ਮੁੜ ਰਹੇ ਨੇ। ਹੁਣ ਤੁਸੀਂ ਦੇਖੋ ਪਿੰਡਾਂ ਦੇ ਵਿੱਚ ਕਈਆਂ ਦੀ ਮੰਨ ਲਾ ਰਹੇ ਨੇ ਵੀ ਇਹ ਸਾਨੂੰ ਮੁੜਨਾ ਪਊਗਾ ਜੇ ਅਸੀਂ ਆਪਣੇ ਪੰਜਾਬੀ ਜੇ ਪੰਜਾਬ ਦੀ ਗੱਲ ਕਰੀਏ, ਪੁਰਾਣਾ ਸਾਡਾ ਯਾਰ ਸਾਡਾ ਤਾਂ ਇਤਿਹਾਸ ਹੀ ਬਾਈ, ਜੇ ਗੱਲ ਕਰਨ ਲੱਗ ਜਾਈਏ ਤਾਂ ਸਾਡਾ ਤਾਂ ਜਿਹੜਾ ਗੁਰੂਆਂ ਪੀਰੂਆਂ ਸਾਡੀ ਸੱਭਿਆਚਾਰ ਲਾ ਲਓ ਜਾਂ ਸਾਡਾ ਖਾਣਾ ਪੀਣਾ ਲਾ ਲਓ, ਉਹਦੀ ਤਾਂ ਮੰਨ ਲਓ ਤੋੜ ਹੀ ਹੈ ਨਹੀਂਗਾ। ਸਾਡੀਆਂ ਤਾਂ ਜਿਹੜੇ ਬਾਹਰਲੇ ਸੂਬੇ ਨੇ ਉਹ ਪੰਜਾਬ ਦੀ ਤਾਂ ਖਾਣੇ ਪੀਣੇ ਤਾਂ ਆਧਾਰ ਲੈਂਦੇ ਨੇ, ਪਰ ਜਿਹੜੀ ਇਹ ਮਿਲਾਵਟਖੋਰੀ ਨੇ ਇਹਨੇ ਸਾਡਾ ਲੱਕ ਤੋੜਤਾ। ਹੁਣ ਮਿਲਾਵਟਖੋਰੀ ਹੈ ਜਿਹੜੀ ਇਹ ਮਤਲਬ ਜਿਹੜੇ ਚੰਗਾ ਆਪਾਂ ਕਹਿ ਦਿੰਦੇ ਹਾਂ ਵੀ ਗਰੋਹ ਆ ਜਾਂ ਅਲਾਮਤ ਆ, ਇਹ ਮਿਲਾਵਟਖੋਰੀ ਦੀ ਤਾਂ ਲੱਕ ਆ। ਪਰ ਇਹ 'ਚ ਸਰਕਾਰ ਨੂੰ ਮੂਹਰੇ ਆਉਣਾ, ਮੂਹਰੇ ਲੱਗਣਾ ਪਊਗਾ, ਇਹਨਾਂ ਨੂੰ ਜਿਵੇਂ ਕਹਿ ਦਈਏ ਮਾਰ ਕੇ ਕੋਈ ਕਾਂ ਟੰਗਣਾ ਪਊਗਾ ਤੇ ਸਖਤ ਕਾਨੂੰਨ ਬਣਾਉਣਾ ਪਊਗਾ, ਜਿਹੜਾ ਵੱਡਾ ਕਾਰਨ ਹੈ, ਕਿਉਂਕਿ ਉਹ ਸਾਲ 6 ਮਹੀਨੇ ਦੀ ਸਜ਼ਾ ਕੁਛ ਨਹੀਂ ਹੈ। ਜੇ ਸਖਤ ਕਾਨੂੰਨ ਇਹ ਬਣੂਗਾ ਤੇ ਪਲੱਸ ਅਸੀਂ ਇਹਨਾਂ ਨੂੰ ਛੱਡ ਕੇ ਆਮ ਲੋਕ ਮੂਹਰੇ ਆਉਣਗੇ, ਤੇ ਉਦੋਂ ਬਾਅਦ 'ਚ ਅਸੀਂ ਆਪ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ, ਚਾਹੇ ਉਹ ਅਸੀਂ ਆਪਦੇ ਹੁਣ ਹਰੇਕ ਘਰ ਦੇ ਵਿੱਚ ਡੰਗਰ ਰੱਖੀਏ ਤੇ ਆਪਦੀ ਜਿਹੜੀ ਜਿੰਨੀ ਵੀ ਅਸੀਂ ਸਵੇਰ ਤੋਂ ਸ਼ਾਮ ਤੱਕ ਕੋਈ ਚੀਜ਼ ਖਾ, ਮੰਨ ਲਓ ਦੁੱਧ ਤੋਂ ਲੈ ਕੇ ਮੰਨ ਲਓ ਸਬਜ਼ੀਆਂ ਤੱਕ ਸਾਨੂੰ ਘਰੇ ਉਗਾਈਏ। ਪਰ ਹੁਣ ਮੈਂ ਤੁਹਾਨੂੰ ਹੋਰ ਵੀ ਇੱਕ ਤੁਹਾਨੂੰ ਗੱਲ ਦੱਸਾਂ, ਸਬਜ਼ੀਆਂ ਲਾ ਲਓ ਜਾਂ ਸਾਡੀ ਧਰਤੀ ਵੀ ਇਸ ਤਰ੍ਹਾਂ ਦੀ ਜਿਵੇਂ ਕਹਿ ਦਈਏ ਹੋ ਗਈ ਗੱਲ। ਹੁਣ ਮੈਂ ਐਤਕੀਂ ਸਬਜ਼ੀਆਂ ਸਾਰੀਆਂ ਜਿਵੇਂ ਆਪਾਂ ਕਹਿੰਦੇ ਯੂਨੀਵਰਸਿਟੀ ਤੋਂ ਇੱਕ ਕਿੱਟ ਮਿਲ ਜਾਂਦੀ ਹੈ ਸਬਜ਼ੀਆਂ ਦੀ, ਉਹ ਸਬਜ਼ੀਆਂ ਲਿਆ ਕੇ ਮੈਂ ਐਤਕੀਂ ਲਾਈਆਂ ਉੱਥੇ। ਪਰ ਉਹ ਵੱਡਾ ਕਾਰਨ ਹਰੇਕ ਤਰ੍ਹਾਂ ਦੀ ਸਬਜ਼ੀ ਲਾਈ ਵੀ ਚਲੋ ਆਪਾਂ ਯਾਰ ਘੱਟੋ ਘੱਟ ਐਟਲੀਸਟ ਆਪਦੇ ਸ਼ੁਰੂ ਤਾਂ ਕਰੀਏ ਆਪਾਂ। ਉਹ ਸਬਜ਼ੀਆਂ ਲਾਈਆਂ, ਐਤਕੀਂ ਫਲ ਹੀ ਨਹੀਂ ਲੱਗਿਆ ਬਾਈ।
ਜਮਾਂ ਹੀ ਨਹੀਂ।
ਜਮਾਂ ਹੀ ਸਬਜ਼ੀ ਵਧਣ। ਫਿਰ ਮੈਂ ਇੱਥੇ ਗਿਆ ਜਾਂ ਹੋਰ, ਉਹ ਕਹਿੰਦਾ ਬਾਈ ਜੀ ਤੁਸੀਂ ਇਕੱਲੇ ਨਹੀਂ ਕਹਿ ਰਹੇ ਵੀ ਤੁਸੀਂ ਜੇ ਰੇਸ਼ੋ ਕੱਢੋਗੇ ਤਾਂ ਐਤਕੀਂ ਮੋਸਟਲੀ ਪੰਜਾਬ ਦੇ ਵਿੱਚ ਜੇ ਕੋਈ ਮੰਨ ਲਓ ਪਤਾ ਨਹੀਂ ਵੈਦਰ ਲਾ ਲਓ ਜਾਂ ਮੌਸਮ ਲਾ ਲਓ ਜਾਂ ਕੀ ਰੱਬ ਜਾਣੇ ਕੀ ਚੱਕਰ ਆ, ਤੇ ਉਹ ਸਬਜ਼ੀਆਂ ਦਾ ਬਹੁਤ ਮੰਨ ਲਓ ਜਿਵੇਂ ਕਹਿੰਦਾ ਮੈਨੂੰ ਤਾਂ ਬਹੁਤ ਘੱਟ ਮਾਤਰਾ ਦੇ ਵਿੱਚ ਸਬਜ਼ੀ ਮਹਿੰਗਾ ਹੋਣਾ, ਬੜੀ ਮਹਿੰਗਾ।